ਇਹਨਾਂ ਦਾ ਇੱਕ ਕਮੈਂਟ ਆਇਆ ਮੈਨੂੰ, ਕਹਿੰਦੇ ਕਿ ਚੰਦਰਬਾਬੂ ਨਾਇਡੂ ਕਿਸੇ ਵੀ ਟਾਈਮ ਮੋਦੀ ਨੂੰ ਯਾਰਕਰ ਮਾਰ ਸਕਦੇ ਆ, ਪਾਸਵਾਨ ਜੀ ਪਾਸਾ ਪਲਟ ਸਕਦੇ ਆ। ਦੇਖੋ, ਪੰਜਾਬ ਦੇ ਵਿੱਚ ਨੌਜਵਾਨ ਬਹੁਤ ਰੌਸ਼ਨ ਦਿਮਾਗ ਪਏ ਆ, ਦਾਨਿਸ਼ਮੰਦ ਪਏ ਆ।
ਹੂੰ
ਇਹ ਜਿਹੜੀ ਗੱਲ ਮੈਂ ਇਹਨਾਂ ਦੀ ਨੋਟ ਕੀਤੀ ਆ, ਉਹ ਇਸ ਕਰਕੇ ਕੀਤੀ ਆ ਕਿ ਦੇਖੋ, ਪੰਜਾਬ 'ਚ ਬੈਠੇ ਇਹੋ ਜਿਹੇ ਨੌਜਵਾਨ ਆ ਆਪਣੇ ਕੋਲ ਜਿਹੜੇ ਪੂਰੇ ਪੋਲੀਟੀਕਲ ਸਿਸਟਮ ਨੂੰ ਐਨਾਲਾਈਜ਼ ਕਰਦੇ ਔਰ ਇਹਨਾਂ ਦੀਆਂ ਜਾਣਕਾਰੀਆਂ ਬੜੀਆਂ ਸਟੀਕ ਰਹਿੰਦੀਆਂ ਨੇ।
ਹੂੰ ਹੂੰ
ਇਲੈਕਸ਼ਨ ਦਾ ਪੁੱਛ ਲਓ, ਸੀਟ ਦਾ ਪੁੱਛ ਲਓ, ਠੀਕ ਹੈ ਜੀ। ਮੈਂ ਨਾਂ ਇਸ ਕਰਕੇ ਨਹੀਂ ਲੈ ਰਿਹਾ ਕਿਉਂਕਿ ਟਰਸਟ ਹੁੰਦਾ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਕਈ ਵਾਰ ਹਰੇਕ ਬੰਦੇ ਦੀ ਆਪਣੀ ਪ੍ਰਾਈਵੇਸੀ ਹੁੰਦੀ ਆ।
ਜੀ। ਹੂੰ
ਤਾਂ ਹੁਣ ਇਹਨਾਂ ਨੇ ਜਿਹੜੀ ਗੱਲ ਕਹੀ ਆ, ਉਸ ਗੱਲ ਦੇ ਵਿੱਚ ਵੀ ਇੱਕ ਰਾਜ਼ ਹੈ।
ਹੂੰ
ਮੈਂ ਤੁਹਾਨੂੰ ਕੀ ਕਿਹਾ ਸੀਗਾ ਕਿ ਚੰਦਰਬਾਬੂ ਨਾਇਡੂ ਤੇ ਨਿਤਿਸ਼ ਕੁਮਾਰ ਦੀ ਤਾਰ ਅਮਰੀਕਾ ਨਾਲ ਜੁੜਦੀ ਹੈ, ਠੀਕ ਹੈ ਜੀ।
ਜੀ।
ਉੱਥੋਂ ਵੀ ਹਿੱਲ ਸਕਦੀ ਆ, ਇੱਥੋਂ ਦੇ ਰਾਜਨੀਤਿਕ ਹਾਲਾਤ ਦੇ ਮੁਤਾਬਕ ਵੀ ਹਿੱਲ ਸਕਦੀ ਆ।
ਹੂੰ
ਨਾਇਡੂ ਦਾ ਮੁੰਡਾ ਕਹਿੰਦਾ ਕਿ ਬਾਪੂ ਮੇਰਾ, ਜਿਵੇਂ ਅੱਗੇ ਤਾਂ ਗਾਣਾ ਸੀ ਨਾ, ਪਾਪਾ ਕਹਤੇ ਹੈ ਬੜਾ ਨਾਮ ਕਰੇਗਾ ਬੇਟਾ ਹਮਾਰਾ ਐਸਾ ਕੰਮ ਕਰੇਗਾ।
ਹੂੰ ਹੂੰ
ਅੱਜ ਕੱਲ ਮੁੰਡੇ ਜਿਹੜੇ ਉਹ ਗਾਂਹ ਨਿਕਲ ਗਏ, ਉਹ ਕਹਿੰਦੇ ਮੇਰਾ ਪਾਪਾ ਆ ਬਣੇਗਾ, ਉਹ ਕਹਿੰਦਾ ਮੇਰਾ ਪਾਪਾ ਤਾਂ ਰਾਸ਼ਟਰਪਤੀ ਬਣ ਸਕਦਾ।
ਜੀ। ਆਓ। ਹੂੰ
ਇਹਦਾ ਮਤਲਬ ਹੈ ਕਿ ਨਾਇਡੂ ਇਹ ਵੀ ਸੋਚ ਸਕਦੇ ਆ ਕਿ ਕਾਕਾ ਬਣ ਜਾਵੇ ਉੱਥੋਂ ਦਾ ਮੁੱਖ ਮੰਤਰੀ ਤੇ ਪਾਪਾ ਜਿਹੜਾ ਉਹ ਬਣ ਜਾਵੇ ਡਿਪਟੀ ਪ੍ਰਧਾਨ ਮੰਤਰੀ, ਕੈਸਾ ਰਹੇਗਾ ਫੰਡਾ?
ਜੀ। ਹੂੰ ਬਿਲਕੁਲ।
ਤਾਂ ਹੁਣ ਡਿਪਟੀ ਪ੍ਰਧਾਨ ਮੰਤਰੀ ਬਣਾਉਣ ਵਾਸਤੇ ਜੇ ਸਹਿਮਤ ਹੋ ਜਾਣ ਰਾਹੁਲ ਗਾਂਧੀ ਤੇ ਫਿਰ ਕਿਆ ਹੀ ਬਾਤ ਆ।
ਜੀ ਜੀ।
ਕੱਲ ਨੂੰ ਚਿਰਾਗ ਪਾਸਵਾਨ ਨਾਲ ਉਹ ਹੋਈ ਜਿਵੇਂ ਆਪਾਂ ਕਹਿੰਦੇ ਯੂਜ਼ ਐਂਡ ਥਰੋ, ਜਾਂ ਉਹਨਾਂ ਨੂੰ ਤਾਂ ਘਰ ਦੇ ਵਿੱਚ ਹੀ ਪਾੜ ਦਿੱਤਾ, ਇਸ ਘਰ ਕੋ ਆਗ ਲੱਗੀ ਹੈ ਘਰ ਕੇ ਚਿਰਾਗ ਸੇ।
ਹੂੰ ਜੀ ਜੀ।
ਤਾਂ ਨਾਂ ਵੀ ਚਿਰਾਗ, ਵੇਖੋ ਇਤਫਾਕ, ਤਾਂ ਘਰ ਚ ਪਾੜ ਗਏ ਚਾਚਾ ਭਤੀਜਾ, ਪਾਸਵਾਨ ਸਾਹਿਬ ਤੇ ਮਰ ਗਏ।
ਹੂੰ
ਹੁਣ ਇੱਥੇ ਇੱਕ ਚੀਜ਼ ਹੋਰ ਦੇਖੋ ਗੌਰ ਦੇ ਨਾਲ
ਜੀ। ਹੂੰ
ਕਿ ਕੱਲ ਜਗਨਮੋਹਨ ਰੈਡੀ, ਇਹਨਾਂ ਦੇ ਕਮੈਂਟ ਤੋਂ ਗਾਂਹ ਗੱਲ ਤੋਰਦਾ ਮੈਂ।
ਹੂੰ
ਜਗਨਮੋਹਨ ਰੈਡੀ ਸਾਹਿਬ ਜਿਹੜੇ ਆ ਸਾਬਕਾ ਮੁੱਖ ਮੰਤਰੀ, ਉਹਨਾਂ ਨੇ ਖੁਲਾਸਾ ਕੀਤਾ ਸਾਹਿਬ ਕੱਲ ਬਹੁਤ ਵੱਡਾ ਆਪਣੇ, ਕਿਉਂਕਿ ਪੰਜਾਬ ਨਾਲ ਹੀ ਜੁੜਦੀਆਂ ਖਬਰਾਂ ਨਹੀਂ ਆਪਾਂ ਇੰਨੀ ਤਵੱਜੋ ਨਹੀਂ ਦਿੰਦੇ।
ਜੀ। ਹੂੰ
ਜਗਨਮੋਹਨ ਰੈਡੀ ਨੇ ਆਖਿਆ, ਉਹਨੇ ਆਖਿਆ ਰਾਹੁਲ ਗਾਂਧੀ ਤੇ ਚੰਦਰਬਾਬੂ ਨਾਇਡੂ ਤਾਂ ਰਲੇ ਹੋਏ ਆ,
ਹੂੰ
ਇਹ ਤੇ ਦੋਨੇ ਹੀ ਰਲੇ ਹੋਏ ਆ, ਇੱਕ ਦੂਜੇ ਦੀ ਕੋਈ ਗੱਲ ਨਹੀਂ ਕਰਦਾ। ਤੇ ਸਭ ਤੋਂ ਵੱਡੀ ਗੱਲ ਆ ਕਿ ਇਹਨਾਂ ਦਾ ਸਿੱਧਾ ਸੰਪਰਕ ਹੌਟਲਾਈਨ ਦੇ ਜ਼ਰੀਏ ਆ ਤੇ ਵਿੱਚ ਰਵੰਤਾ ਰੈਡੀ ਆ। ਹੁਣ ਰਵੰਤਾ ਰੈਡੀ ਜਿਹੜਾ ਤੇਲੰਗਾਨਾ ਚ ਕਾਂਗਰਸ ਦਾ ਮੁੱਖ ਮੰਤਰੀ ਆ, ਉਹ ਚੰਦਰਬਾਬੂ ਨਾਇਡੂ ਦਾ ਚੇਲਾ, ਕਿਸੇ ਟਾਈਮ ਚੇਲਾ ਰਿਹਾ ਤੇ ਦੱਸਦੇ ਆ ਕਿ ਗੋਟੀ ਫਿੱਟ ਹੀ ਨਾਇਡੂ ਨੇ ਕਰਵਾਈ ਸੀ।
ਹੂੰ ਜੀ।
ਦੇਖੋ ਕਹਾਣੀਆਂ ਕਿੱਧਰ ਨੂੰ ਤੁਰ ਰਹੀਆਂ ਨੇ।
ਹੂੰ ਇਧਰ ਪੰਜਾਬ 'ਚ ਵੀ ਚੱਲੀ ਜਾਂਦਾ ਇਹ ਰੌਲਾ ਜਿਹਾ ਵੀ ਫਲਾਣਾ ਫਲਾਣੇ ਨਾਲ ਜੁੜਿਆ ਹੋਇਆ, ਉਹ ਫਲਾਣਾ।
ਉਹ ਨਹੀਂ, ਉਹ ਤੇ ਛੱਡੋ, ਚਲੋ ਆਪਣੇ ਚੱਲੀ ਜਾਂਦੀਆਂ, ਆਪਾਂ ਇਸ ਮੁੱਦੇ ਤੇ ਕੇਂਦਰਿਤ ਰਹੀਏ ਫਿਲਹਾਲ।
ਹੂੰ ਹੂੰ
ਤਾਂ ਇਹਦਾ ਮਤਲਬ ਇਹ ਆ ਕਿ ਜੇ ਬਿਹਾਰ ਇਲੈਕਸ਼ਨ ਦੇ ਵਿੱਚ ਨਤੀਜਾ ਪ੍ਰਤੀਕੂਲ ਆਉਂਦਾ ਭਾਜਪਾ ਦੇ, ਤਾਂ ਉਸ ਸੂਰਤ ਦੇ ਵਿੱਚ ਬਹੁਤ ਕੁਝ ਹੋ ਜਾਏਗਾ।
ਜੀ।
ਵੈਸੇ ਤੇ ਸਤੰਬਰ ਦੇ ਵਿੱਚ ਹੀ ਮੋਦੀ ਸਾਹਿਬ ਜਦੋਂ 75 ਦੇ ਹੋਣਗੇ, ਹੋ ਸਕਦਾ ਉਸ ਵੇਲੇ ਵੀ ਕੁਝ ਵੇਖਣ ਨੂੰ ਮਿਲ ਜਾਵੇ, ਜਾਂ ਕੁਝ ਐਸਾ ਹੋ ਸਕਦਾ ਕਿ ਮਾੜੀ ਅਸਥਿਰਤਾ ਪੈਦਾ ਕਰਕੇ, ਕਿਉਂਕਿ ਅਮਰੀਕਾ ਗੇਮ ਖੇਡੇਗਾ ਮੇਰੇ ਖਿਆਲ ਦੇ ਨਾਲ, ਉਹਨਾਂ ਦੀਆਂ ਵੀ ਏਜੰਸੀਆਂ ਬਹੁਤ ਖਤਰਨਾਕ ਨੇ।
ਹੂੰ ਹੂੰ ਜੀ। ਹੂੰ
ਤਾਂ ਕਹਿਣ ਦਾ ਮਤਲਬ ਕਿ ਸਥਿਰਤਾ ਥੋੜੀ ਜਿਹੀ ਜਦੋਂ ਪੈਦਾ ਹੋਵੇਗੀ ਸਾਹਿਬ, ਤਾਂ ਫਿਰ ਨਾਇਡੂ ਨੂੰ ਕਿਹਾ ਜਾ ਸਕਦਾ ਕਿ ਆ ਜਾਓ, ਜੋ ਕਾਕਾ ਕਹਿੰਦਾ ਆ ਜਾਓ, ਉਹਦੇ ਸੁਪਨੇ ਪੂਰੇ ਕਰ ਦਈਏ।
ਜੀ। ਹੂੰ ਜੀ।
ਬਾਜੀ ਪਲਟ ਵੀ ਸਕਦੀ ਹੈ ਨਾ। ਸਾਡੀ ਫਿਲਮ 'ਚ ਇੱਕ ਡਾਇਲੋਗ ਸੀ, ਅਸੀਂ ਬਾਜੀਆਂ ਲਾਉਂਦੇ ਨਹੀਂ, ਅਸੀਂ ਪਲਟਾਉਂਦੇ ਹਾਂ। ਤਾਂ ਕਈ ਵਾਰ ਬਾਜੀਆਂ ਇਦਾਂ ਲਾਉਣ ਦੀ ਥਾਂ ਤੇ ਪਲਟਾਉਣ ਦਾ ਕੰਮ ਵੀ ਕਰ ਜਾਂਦੇ ਆ ਕੁਝ ਬੰਦੇ।
ਹੂੰ ਪਲਟ ਜਾਂਦੀ ਜੀ ਜੀ ਜੀ। ਜੱਟਨ ਫਾਇਰ ਜੀ ਕਹਿ ਰਹੇ ਕਿ ਰਾਮ ਵਿਲਾਸ ਪਾਸਵਾਨ ਰਾਜਨੀਤੀ ਦਾ ਮੌਸਮ ਵਿਗਿਆਨੀ ਸੀ ਕਹਿੰਦੇ।
ਨਹੀਂ, ਉਹਦਾ ਮੁੰਡਾ ਉਹ ਤੋਂ ਵੀ ਗਾਂਹ ਹੈ ਤੇ ਥੋੜਾ ਉਹ ਪੁਰਾਣੇ ਸਮੇਂ 'ਚ ਉਹ ਦੂਜੇ ਤਾਰਿਆਂ ਤੁਰਿਆਂ ਦੇ ਹਿਸਾਬ ਨਾਲ ਜਿਵੇਂ ਅੰਦਾਜ਼ਾ ਲਾਉਂਦੇ ਸਨ ਨਾ ਬਜ਼ੁਰਗ, ਉਹ ਹਵਾ ਦਾ ਰੁਖ, ਇਹਦੇ ਕੋਲ ਤੇ ਮਸ਼ੀਨਾਂ ਨੇ ਅੱਜ ਕੱਲ੍ਹ ਬਹੁਤ, ਇਹ ਉਹ ਤੋਂ ਵੀ ਵੱਡਾ ਹੈਗਾ।
ਹੂੰ ਸੈਟਲਾਈਟ ਵਾਲੇ ਤੇ ਸਿੱਧਾ ਉੱਪਰੋਂ ਵੇਖਦੇ ਨੇ। ਜੀ ਜੀ। ਖੈਰ ਚਲੋ ਮਿੰਟੂ ਜੀ, ਇਹ ਤੇ ਹੈ ਬਾਕੀ ਸਾਰੀਆਂ ਚੀਜ਼ਾਂ। ਹਾਂਜੀ ਦੋਸਤੋ, ਮੈਂ ਥੋੜਾ ਜਿਹਾ ਬਈ ਐਡਵਾਂਸ ਚੱਲ ਗਿਆ, ਮੈਨੂੰ ਇਹ ਲੱਗਿਆ ਵੀ ਅੱਜ ਕਿਤੇ ਸ਼ੁੱਕਰਵਾਰ ਹੈ, ਅੱਜ ਤਾਂ ਆਪਣੇ ਕੋਲ ਇੱਕ ਦਿਨ ਹੋਰ ਪਿਆ ਗੱਲਾਂ ਕਰਨ ਨੂੰ। ਤੇ ਚਲੋ ਐਡਵਾਂਸ ਵਾਲਾ ਕੰਮ ਠੀਕ ਹੈ, ਪਿੱਛੇ ਨਹੀਂ ਰਹਿਣਾ ਚਾਹੀਦਾ ਬੰਦਾ, ਅੱਗੇ ਚੱਲੇ ਤੇ ਕੋਈ ਗੱਲ ਨਹੀਂ।
ਹਾਂਜੀ, ਨਹੀਂ ਠੀਕ ਹੈ ਜੀ, ਸ਼ੁਕਰ ਕਰੋ ਤੁਸੀਂ ਐਤਵਾਰ ਨਹੀਂ ਕਹਿਤਾ ਵੀ ਅੱਜ ਐਤਵਾਰ ਆ।